ਸਤਿ ਸ਼੍ਰੀ ਅਕਾਲ ਜੀ, ਮੈਂ ਮਨਪ੍ਰੀਤ ਬਰਾੜ ਹਾਜ਼ਰ ਹਾਂ ਪ੍ਰੋਗਰਾਮ ਕਿਸਾਨ ਮੰਚ ਲੈ ਕੇ। ਤੁਸੀਂ ਸੁਣ ਰਹੇ ਹੋ FM GKU 90.4 ਤੇ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਇਸ ਮੰਚ ਤੇ ਸਾਰੇ ਹੀ ਕਿਸਾਨ ਵੀਰਾਂ ਦਾ ਤੇ ਭੈਣਾਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਸਾਉਣੀ ਦੀਆਂ ਫਸਲਾਂ ਦੀ ਵਿਕਰੀ ਬਾਰੇ। ਇਸ ਵਿਸ਼ੇ ਤੇ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਗੇ Doctor Lovepreet Singh, Assistant Professor, Department of Agriculture, Guru Kashi University. Sir, ਬਹੁਤ-ਬਹੁਤ ਸਵਾਗਤ।
Thank you, ma'am, thank you so much.
Sir, ਜਿਵੇਂ ਅਸੀਂ ਸਾਉਣੀ ਦੀਆਂ ਫਸਲਾਂ ਦੀ ਵਿਕਰੀ ਦੀ ਗੱਲ ਕਰ ਰਹੇ ਹਾਂ ਤੇ ਸਭ ਤੋਂ ਪਹਿਲਾ ਸਵਾਲ ਇਹੀ ਹੈਗਾ ਵੀ ਸਾਡੇ ਕਿਸਾਨ ਵੀਰ ਸਾਉਣੀ ਦੀਆਂ ਫਸਲਾਂ ਦੀ ਜਿਹੜੀ ਵਿਕਰੀ ਹੈ, ਉਹ ਕਿੱਥੇ-ਕਿੱਥੇ ਕਰ ਸਕਦੇ ਆ?
ਮੈਡਮ, punjab ਦੇ ਵਿੱਚ ਆਪਣੀ ਸਾਉਣੀ ਦੀਆਂ ਫਸਲਾਂ ਹੋਣ ਜਾਂ ਕੋਈ ਵੀ ਫਸਲ ਹੋਵੇ, ਉਹਦਾ ਪ੍ਰਬੰਧ punjab ਮੰਡੀ ਬੋਰਡ ਮੋਹਾਲੀ ਕਰਦਾ। ਇਸ ਵਾਰ punjab ਮੰਡੀ ਬੋਰਡ ਮੋਹਾਲੀ ਵੱਲੋਂ 2025 ਸਾਉਣੀ ਸੈਸ਼ਨ ਵਿੱਚ 152 ਰੈਗੂਲੇਟਡ ਮੰਡੀਆਂ ਦਾ ਪ੍ਰਬੰਧ ਕੀਤਾ ਗਿਆ ਤੇ ਉਹਨਾਂ ਦੇ ਨਾਲ ਜੁੜੇ ਹੋਏ 283 ਸਬ ਯਾਰਡ, ਇਸ ਤੋਂ ਇਲਾਵਾ 1822 ਖਰੀਦ ਕੇਂਦਰ punjab ਦੇ ਵਿੱਚ ਹਨ, ਜਿਨ੍ਹਾਂ ਨੂੰ ਆਪਾਂ ਫੋਕਲ ਪੁਆਇੰਟ ਕਿਹਾ ਜਾਂਦਾ ਹੈ। punjab ਵਿੱਚ ਹਰ 5 ਕਿਲੋਮੀਟਰ ਦੇ ਵਿੱਚ ਇੱਕ ਖੇਤੀਬਾੜੀ ਮੰਡੀ ਹੈ, ਜਿਹਦੇ ਵਿੱਚ ਕਿਸਾਨ ਆਪਣਾ ਈਜ਼ੀਲੀ ਤਰੀਕੇ ਨਾਲ ਆਪਣੀ ਮੰਡੀ ਦਾ ਸੇਲ ਐਂਡ ਪਰਚੇਜ਼ ਕਰ ਸਕਦਾ ਹੈ।
ਜੀ, ਸੋ ਫਿਰ ਇਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਵੀ ਕੁਝ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਸਾਡੇ ਕਿਸਾਨ ਵੀਰਾਂ ਨੇ ਇਹ ਫਸਲਾਂ ਵੇਚਣ ਤੋਂ ਪਹਿਲਾਂ, ਉਹ ਕੀ ਜਿਹੜੀਆਂ ਗੱਲਾਂ ਨੇ ਜਿਨ੍ਹਾਂ ਦਾ ਸਾਡੇ ਕਿਸਾਨ ਵੀਰ ਧਿਆਨ ਰੱਖਣ?
ਸਭ ਤੋਂ ਪਹਿਲੀ ਚੀਜ਼ ਹੈ ਕਿ ਕਿਸਾਨ ਵੀਰ ਆਪਣੀ ਫਸਲ ਦੀ ਵਢਾਈ ਬਿਲਕੁਲ ਜਦੋਂ ਉਹਨਾਂ ਦੀ ਫਸਲ ਸੁੱਕ ਜਾਂਦੀ ਹੈ, ਉਸ ਸਮੇਂ ਕਰੇ, ਤਾਂ ਕਿ ਉਹਨਾਂ ਦੀ ਬੋਲੀ ਸਮੇਂ ਸਿਰ ਹੋ ਸਕੇ। ਸੈਕਿੰਡ ਚੀਜ਼ ਹੈ, ਉਹ ਆਪਣੀ ਫਸਲ ਦੀ ਤੁਲਾਈ ਹਮੇਸ਼ਾ ਆਪਣੀ ਨਿਗਰਾਨੀ ਹੇਠ ਕਰਾਉਣ ਅਤੇ ਜਦੋਂ ਕਿਸਾਨ ਆਪਣੀ ਫਸਲ ਨੂੰ ਵੇਚ ਲੈਂਦਾ ਹੈ ਤਾਂ ਉਸ ਤੋਂ ਬਾਅਦ ਉਹ ਆਪਣੇ ਆੜ੍ਹਤੀ ਤੋਂ ਜੇ ਫਾਰਮ ਜ਼ਰੂਰ ਲੈਣ। ਨੈਕਸਟ ਚੀਜ਼ ਹੈ ਕਿ ਅਗਰ ਕੋਈ ਵੀ ਫੀਲਡ ਦੇ ਵਿੱਚ ਕਿਸਾਨ ਜਾਂ ਉਹਨਾਂ ਦੀ ਲੇਬਰ ਦੇ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਉਹ ਆਪਣੇ ਜੋ ਲੋਕਲ ਉਹਨਾਂ ਦੀ ਮਾਰਕੀਟ ਕਮੇਟੀ, ਉਹਨਾਂ ਨੂੰ ਜ਼ਰੂਰ ਜਾ ਕੇ ਇਨਫੋਰਮ ਕਰਨ, ਤਾਂ ਕਿ ਉਹ ਉਹਨਾਂ ਨੂੰ ਉਸ ਚੀਜ਼ ਦਾ ਕੋਈ ਫਾਇਦਾ ਜਾਂ ਕੋਈ ਵੀ ਉਹਨਾਂ ਦੀ ਹੈਲਪ ਕਰ ਸਕਣ ਉਹਦੇ ਰਿਲੇਟਡ। ਅਗਰ ਮੰਡੀ ਦੇ ਵਿੱਚ ਕੋਈ ਵੀ ਬਾਰਦਾਨਾ ਘਟ ਜਾਂਦਾ ਜਾਂ ਕੋਈ ਵੀ ਫਾਰਮਰਸ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਉਹਦੇ ਲਈ ਸੰਬੰਧਿਤ ਸਕੱਤਰਤ ਮਾਰਕੀਟ ਕਮੇਟੀ ਜਾਂ ਮੰਡੀ ਅਫਸਰ ਨਾਲ ਕੰਟੈਕਟ ਕਰ ਸਕਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਦਾ ਜਿਨ੍ਹਾਂ ਨੂੰ ਕੋਈ ਵੀ farmar ਜਦੋਂ ਆਪਣੀ ਫਸਲ ਨੂੰ ਮੰਡੀ ਵਿੱਚ ਲੈ ਕੇ ਆਉਂਦਾ ਤਾਂ ਉਹਦਾ ਧਿਆਨ ਰੱਖਣਾ ਚਾਹੀਦਾ ਹੈ।
ਹਾਂਜੀ, ਸੋ ਇੱਕ ਜਿਹੜੀ ਗੱਲ ਹੈਗੀ ਹੈ ਲੇਬਰ ਨੂੰ ਲੈ ਕੇ ਅਸੀਂ ਗੱਲ ਕਰਾਂਗੇ ਵੀ ਮੰਡੀ ਦੇ ਵਿੱਚ ਜਿਹੜੀ ਲੇਬਰ ਹੈ, ਉਹ ਕਿਹੜੀ ਕਿਹੜੀ ਹੈ ਤੇ ਮਤਲਬ ਕਿੰਨੇ ਤਰ੍ਹਾਂ ਦੀ ਜਿਹੜੀ ਲੇਬਰ ਹੈਗੀ ਹੈ?
ਜੋ ਇੱਕ farmar ਨੂੰ ਮੰਡੀ ਦੇ ਵਿੱਚ ਦੋ ਤਰ੍ਹਾਂ ਦੇ ਲੇਬਰ ਦੇ ਰੇਟ ਪੇ ਕਰਨੇ ਪੈਂਦੇ ਨੇ। ਇੱਕ ਹੈ ਮੈਡਮ ਲਹਾਈ ਦਾ ਅਤੇ ਦੂਸਰਾ ਉਹਨਾਂ ਦੀ ਸਫਾਈ ਦਾ। ਜਦੋਂ ਵੀ ਇੱਕ ਮੰਡੀ ਦੇ ਵਿੱਚ farmar ਆਪਣੀ ਫਸਲ ਲੈ ਕੇ ਆਉਂਦਾ ਤਾਂ ਉਹਨਾਂ ਦੇ ਗੱਟਿਆਂ ਦੀ ਭਰਾਈ ਅਲੱਗ-ਅਲੱਗ ਤਰੀਕੇ ਦੀ ਹੁੰਦੀ ਹੈ। ਅਗਰ ਆਪਾਂ ਗੱਲ ਕਰੀਏ ਝੋਨੇ ਦੀ, ਤਾਂ ਝੋਨੇ ਦੀ ਗੱਟੇ ਦੀ ਭਰਾਈ 35 ਕਿਲੋ, 37.5 ਕਿਲੋ ਅਤੇ 50 ਕਿਲੋ ਦੀ ਹੁੰਦੀ ਹੈ ਤੇ ਉਹਨਾਂ ਦੇ ਅਕੋਰਡਿੰਗ ਹੀ ਉਹਨਾਂ ਦਾ ਲੇਬਰ ਦੀ ਰੇਟ ਹੁੰਦੀ ਹੈ। ਅਗਰ ਆਪਾਂ ਗੱਲ ਕਰੀਏ 35 ਕਿਲੋ ਤੇ 37.5 ਕਿਲੋ ਦੇ ਗੱਟੇ ਲਈ ਇੱਕ farmar ਨੂੰ 7.70 ਰੁਪਏ ਪੇ ਕਰਨੇ ਪੈਂਦੇ ਨੇ, ਜਿਹਦੇ ਵਿੱਚ ਲਹਾਈ ਦਾ ਰੇਟ ਹੈ 2.78 ਰੁਪਏ ਅਤੇ ਸਫਾਈ ਦਾ ਰੇਟ ਹੈ 4.92 ਰੁਪਏ। ਅਗਰ ਆਪਾਂ ਗੱਲ ਕਰੀਏ 50 ਰੁਪਏ ਵਾਲਾ ਜਿਹੜਾ ਗੱਟਾ ਗਾ, ਉਹਦਾ ਖਰਚਾ farmar ਨੂੰ ਆਉਂਦਾ 9.56 ਰੁਪਏ, ਜਿਹਦੇ ਵਿੱਚ 3.49 ਰੁਪਏ ਲਹਾਈ ਹੈ ਅਤੇ 6.7 ਰੁਪਏ ਪਾਵਰ ਕਲੀਨਿੰਗ ਦੀ ਉਹਨਾਂ ਦੀ ਸਫਾਈ ਹੈ।
ਅਗਰ ਆਪਾਂ ਦੂਸਰੀਆਂ ਫਸਲਾਂ ਦੀ ਗੱਲ ਕਰੀਏ, ਜਿਵੇਂ ਮੱਕੀ, ਮੂੰਗੀ, ਮਾਂਹ, ਬਾਜਰਾ ਅਤੇ ਅਰਹਰ, ਉਹਦੇ ਲਈ ਇੱਕ farmar ਨੂੰ 6.36 ਰੁਪਏ ਲੇਬਰ ਦਾ ਖਰਚਾ ਪੇ ਕਰਨਾ ਪੈਂਦਾ, ਮੂੰਗਫਲੀ ਲਈ 7.10 ਰੁਪਏ, ਕਪਾਹ ਦੇ ਲਈ 2.88 ਰੁਪਏ ਅਤੇ ਜਵਾਰ ਅਤੇ ਤਿਲ ਦੇ ਲਈ 7.10 ਰੁਪਏ। ਸੋ ਇੱਕ farmar ਨੂੰ ਇੱਕ ਮੰਡੀ ਵਿੱਚ ਜਦੋਂ ਵੀ ਆਪਣੀ ਫਸਲ ਲੈ ਕੇ ਆਉਂਦਾ, ਸਿਰਫ ਲਹਾਈ ਅਤੇ ਸਫਾਈ ਦਾ ਹੀ ਰੇਟ ਪੇ ਕਰਨਾ ਹੈ। ਇਸ ਤੋਂ ਇਲਾਵਾ ਅਗਰ farmar ਵੱਲੋਂ ਉਹਨਾਂ ਦੀ ਤੁਲਾਈ ਦਾ ਜਾਂ ਗੱਟਿਆਂ ਦੀ ਸਟਿਚਿੰਗ ਦਾ ਜਾਂ ਗੱਟੇ ਨੂੰ ਦੁਬਾਰਾ ਟਰੱਕਾਂ ਵਿੱਚ ਭਰਨ ਦਾ ਰੇਟ ਲਿੱਤਾ ਜਾਂਦਾ, ਉਹ farmar ਨੇ ਨਹੀਂ ਦੇਣਾ, ਉਹ ਹਮੇਸ਼ਾ ਖਰੀਦਦਾਰ ਹੀ ਪੇ ਕਰੇਗਾ। ਤਾਂ farmar ਸਿਰਫ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣ ਕਿ ਉਹਨਾਂ ਨੇ ਕਿੰਨਾ ਲਹਾਈ ਦਾ ਰੇਟ ਪੇ ਕੀਤਾ ਅਤੇ ਕਿੰਨਾ ਸਫਾਈ ਦਾ ਰੇਟ ਪੇ ਕੀਤਾ, ਸੋ that ਇਹ ਸਾਰੀਆਂ ਚੀਜ਼ਾਂ ਇੱਕ ਫਾਰਮ ਦੇ ਜੇ ਫਾਰਮ ਦੇ ਵਿੱਚ ਜ਼ਰੂਰ ਮੈਂਸ਼ਨ ਹੋਣਗੀਆਂ।
ਜੀ, ਇਹ ਬਹੁਤ ਵਧੀਆ ਜਿਹੜੀ ਜਾਣਕਾਰੀ ਤੁਸੀਂ ਸਾਡੇ ਕਿਸਾਨਾਂ ਦੇ ਨਾਲ ਸਾਂਝੀ ਕੀਤੀ। ਬੇਸ਼ੱਕ ਅਸੀਂ ਕਹਿ ਸਕਦੇ ਹੈਗੇ ਹਾਂ ਵੀ ਸਾਡੇ ਕਿਸਾਨ ਵੀਰ ਕੁਝ ਹੱਦ ਤੱਕ ਇਸ ਗੱਲ ਤੋਂ ਜਾਣੂ ਹੋਣਗੇ, ਪਰ ਬਹੁਤ ਸਾਰੇ ਮੇਬੀ ਜਿਹੜੇ ਕਿਸਾਨ ਹੈਗੇ ਆ, ਉਹਨਾਂ ਨੂੰ ਇਹ ਚੀਜ਼ਾਂ ਦੱਸਣ ਦੀ ਜ਼ਰੂਰਤ ਹੈ। ਸੋ MSP ਦੀ ਗੱਲ ਕਰਾਂਗੇ ਸਰ। ਸਾਉਣੀ, ਪਹਿਲਾਂ ਤਾਂ ਅਸੀਂ MSP ਜਾਣੀਏ ਵੀ MSP ਕੀ ਹੈ।
MSP, ਜਿਹਨੂੰ ਆਪਾਂ ਪੰਜਾਬੀ ਵਿੱਚ ਮਿਨੀਮਮ ਸਮਰਥਨ ਮੁੱਲ ਕਿਹਾ ਜਾਂਦਾ, ਨਿਊਨਤਮ ਸਮਰਥਨ ਮੁੱਲ, ਇਹਨੂੰ ਆਪਣੇ ਇੰਡੀਆ ਦੇ ਵਿੱਚ ਇੱਕ ਕਮੇਟੀ ਬਣੀ ਜਿਹਨੂੰ ਕਿ CACP, Commission on Agriculture and Cost and Price, ਉਹ ਫਿਕਸ ਕਰਦਾ। ਉਹ ਜੋ CACP ਆ, ਹਰ ਸਾਲ ਫਸਲਾਂ ਦੀ ਕਾਸਟ ਆਫ ਕਲਟੀਵੇਸ਼ਨ, ਕਿ ਇੱਕ ਫਸਲ ਨੂੰ ਉਗਾਉਣ ਦੇ ਉੱਪਰ ਕਿੰਨਾ ਕੁ ਖਰਚਾ ਆਉਂਦਾ, ਪਹਿਲਾਂ ਉਸ ਚੀਜ਼ ਨੂੰ ਐਸਟੀਮੇਟ ਕਰਦੇ ਆ ਅਤੇ ਹੋਰ ਬਹੁਤ ਸਾਰੇ ਫੈਕਟਰਸ ਨੂੰ ਨਾਲ ਲੈ ਕੇ ਇੱਕ ਫਸਲ ਦਾ ਕਾਸਟ ਆਫ ਕਲਟੀਵੇਸ਼ਨ ਡਿਸਾਈਡ ਕੀਤਾ ਜਾਂਦਾ। ਉਸ ਤੋਂ ਬਾਅਦ ਜੋ ਆਪਣੀ CACP committee ਆ, ਉਹ ਭਾਰਤ ਸਰਕਾਰ ਨੂੰ ਇਹ ਰਿਕਮੈਂਡ ਕਰਦੀ ਹੈ ਕਿ ਇੱਕ ਫਸਲ ਦਾ ਇੰਨਾ ਮਿਨੀਮਮ ਸਮਰਥਨ ਪ੍ਰਾਈਸ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਸਰਕਾਰ ਲਾਗੂ ਕਰਦੀ ਹੈ। ਬੇਸਿਕਲੀ ਜੋ ਨਿਊਨਤਮ ਸਮਰਥਨ ਮੁੱਲ ਇਹ ਚੀਜ਼ ਹੈ ਕਿ ਇੱਕ farmar ਨੂੰ ਮਿਨੀਮਮ ਇੰਨਾ ਰੇਟ ਉਹਨਾਂ ਦੀ ਫਸਲ ਦਾ ਮਿਲਣਾ ਹੀ ਮਿਲਣਾ, ਇਹ ਤੋਂ ਘੱਟ ਉਹਨਾਂ ਨੂੰ ਰੇਟ ਨਹੀਂ ਹੋਏਗਾ, ਸੋ that ਇੱਕ farmar ਨੂੰ ਅਸ਼ੋਰਿਟੀ ਹੋ ਜਾਏਗੀ ਉਸ ਨੂੰ ਇਸ ਸੀਜ਼ਨ ਦੇ ਵਿੱਚ ਇੰਨੀ ਕੁ ਇਨਕਮ ਹੋਣ ਜਾ ਰਹੀ ਹੈ। ਸੋ ਇਹ ਆਪਣਾ ਜੋ MSP ਜਾਂ ਨਿਊਨਤਮ ਸਮਰਥਨ ਮੁੱਲ ਦਾ ਕਨਸੈਪਟ ਹੈ।
ਜੀ, ਤੇ ਅਸੀਂ ਸਾਉਣੀ ਦੀਆਂ ਫਸਲਾਂ ਦੀ ਜੇ ਗੱਲ ਕਰੀਏ ਤੇ ਸਾਉਣੀ ਦੀਆਂ ਫਸਲਾਂ ਦਾ ਜਿਹੜਾ MSP ਮੁੱਲ ਹੈਗਾ, ਉਹ ਕੀ ਹੈ?
ਹਾਂ, ਜੋ ਇਸ ਵਾਰ ਆਪਣੇ ਸਾਉਣੀ ਦੀਆਂ ਫਸਲਾਂ ਦਾ ਨਿਊਨਤਮ ਸਮਰਥਨ ਮੁੱਲ ਡਿਸਾਈਡ ਹੋਇਆ, ਜੋ ਸਧਾਰਨ ਝੋਨਾ ਉਹਦਾ ਰੇਟ ਹੈ 2369 ਰੁਪਏ, ਜੋ ਗ੍ਰੇਡ A ਝੋਨਾ ਉਹਦਾ ਨਿਊਨਤਮ ਸਮਰਥਨ ਮੁੱਲ ਹੈ 2399 ਰੁਪਏ, ਮੱਕੀ 2400 ਰੁਪਏ, ਕਪਾਹ ਜੋ ਦਰਮਿਆਨੇ ਰੇਸ਼ੇ ਵਾਲੀ ਉਹਦਾ 7710 ਰੁਪਏ, ਕਪਾਹ ਜੋ ਲੰਮੇ ਰੇਸ਼ੇ ਵਾਲੀ ਉਹਦਾ 8110 ਰੁਪਏ, ਮੂੰਗਫਲੀ 2768, ਮਾਂਹ 7800, ਅਰਹਰ 8000, ਮੂੰਗਫਲੀ 7263 ਰੁਪਏ, ਸੂਰਜਮੁਖੀ 7721, ਜਵਾਰ 3699, ਬਾਜਰਾ 2775, ਸੋਇਆਬੀਨ 5328 ਅਤੇ ਤਿਲ 9846 ਰੁਪਏ ਪ੍ਰਤੀ ਕੁਇੰਟਲ। ਇਹ ਵਾਲਾ ਰੇਟ ਜੋ farmar ਨੂੰ ਮੰਡੀ ਵਿੱਚੋਂ ਆਪਣਾ ਕਲੇਮ ਕਰ ਸਕਦਾ ਹੈ।
ਜੀ, ਸੋ ਸਾਉਣੀ ਦੀਆਂ ਫਸਲਾਂ ਬਾਰੇ ਜਿਹੜੀ ਵਿਕਰੀ ਦੀ ਜਾਣਕਾਰੀ ਤੇ ਜੋ ਸਾਡਾ ਇਹ ਇੱਕ ਸਮਰਥਨ ਮੁੱਲ ਜਿਹੜਾ ਅਸੀਂ ਕਹਿੰਦੇ ਹੈਗੇ ਆ, ਉਹਦੇ ਬਾਰੇ ਇਹ ਜਾਣਕਾਰੀ ਜਿਹੜੀ ਮੇਬੀ ਸਾਡੇ ਕਿਸਾਨਾਂ ਲਈ ਬਹੁਤ ਹੀ ਮਹੱਤਵਪੂਰਨ ਹੋਊਗੀ। ਇਸ ਤੋਂ ਇਲਾਵਾ ਹੋਰ ਕੋਈ ਜਿਹੜੀ ਇਸ ਮੰਚ ਤੋਂ ਅਸੀਂ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਸਾਂਝੀ ਕਰਨੀ ਹੋਵੇ?
ਇਸ ਤੋਂ ਇਲਾਵਾ ਹਰ ਇੱਕ ਮੰਡੀ ਦੇ ਵਿੱਚ ਇੱਕ farmar ਨੂੰ ਆੜ੍ਹਤ ਦਾ ਮੁੱਲ ਪੇ ਕਰਨਾ ਪੈਂਦਾ। ਇੱਕ ਆਪਾਂ ਗੱਲ ਕਰਦੇ ਹਾਂ ਮਾਰਕੀਟ ਫੀਸ ਕਿੰਨੀ ਹੈ, ਜੋ ਰੂਰਲ ਡਿਵੈਲਪਮੈਂਟ ਫੰਡ ਹੈ, ਇਹ ਹਰ ਇੱਕ ਫਸਲ ਦਾ ਅਲੱਗ-ਅਲੱਗ ਵੇਰੀ ਕਰਦਾ ਹੈ, ਜੋ ਕਿ ਸਿਰਫ ਇੱਕ farmar ਨੂੰ ਇਹ ਚੀਜ਼ ਧਿਆਨ ਰੱਖਣੀ ਚਾਹੀਦੀ ਹੈ ਕਿ ਉਹ ਸਿਰਫ ਖਰੀਦਦਾਰ ਪੇ ਕਰੇਗਾ।
ਹਰ ਇੱਕ ਫਸਲ ਦੇ ਲਈ 2.5% ਆੜਤ ਇੱਕ ਖਰੀਦਦਾਰ ਪੇ ਕਰੇਗਾ। ਅਗਰ ਤੁਹਾਡਾ 1 ਕੁਆਂਟਲ ਆ, ਉਹਦਾ 2.5% ਜੋ ਆੜਤ ਹੋਏਗੀ। ਸਿਮਿਲਰਲੀ ਹਰ ਇੱਕ ਫਸਲ ਦਾ ਮਾਰਕੀਟ ਫੀਸ ਤੇ ਰੂਰਲ ਡਿਵੈਲਪਮੈਂਟ ਫੰਡ ਅਲੱਗ-ਅਲੱਗ ਹੈ। ਅਗਰ ਆਪਾਂ ਗੱਲ ਕਰੀਏ ਪਰਮਲ ਝੋਨੇ ਦੀ, ਤਾਂ ਪਰਮਲ ਝੋਨੇ ਦਾ ਜੋ ਆਪਣਾ ਮਾਰਕੀਟ ਫੀਸ ਹੈ ਉਹ 3%, ਰੂਰਲ ਡਿਵੈਲਪਮੈਂਟ ਫੰਡ ਵੀ 3%, 2.5% ਉਹਨਾਂ ਦੀ ਆੜਤ ਹੋਊਗੀ ਤੇ ਇਸ ਤਰੀਕੇ ਨਾਲ 8.5% ਜੋ ਇੱਕ ਲਾਗਤ ਹੈ ਉਹ ਖਰੀਦਦਾਰ ਪੇ ਕਰੇਗਾ। ਅਗਰ ਬਾਸਮਤੀ ਦੀ ਗੱਲ ਕਰੀਏ, ਉਹਦਾ 4.5% ਹੋ ਗਿਆ, ਮੱਕੀ 5.5%, ਕਪਾਹ 3.5%। ਇਹ ਜੋ ਖਰਚੇ ਨੇ ਇਹ ਹਮੇਸ਼ਾ ਖਰੀਦਦਾਰ ਪੇ ਕਰੇਗਾ। ਸੋ ਇੱਕ ਫਸਲ ਨੂੰ ਵੇਚਣ ਵੇਲੇ ਜੋ ਆਪਣੇ ਖਰਚੇ ਆ ਗਏ, ਜਿਹੜੀ ਮੰਡੀ ਫੀਸ ਆ ਗਈ, ਰੂਰਲ ਡਿਵੈਲਪਮੈਂਟ ਫੰਡ ਹੋ ਗਿਆ, ਆੜਤ ਦਾ ਹੋ ਗਿਆ, ਇਸ ਤੋਂ ਇਲਾਵਾ ਲੇਬਰ ਦੇ ਰੇਟ ਹੋ ਗਏ, ਤਾਂ farmar ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਨੌਲੇਜ ਹੋਣੀ ਚਾਹੀਦੀ ਹੈ ਕਿ ਜਦੋਂ ਉਹ ਆਪਣੀ ਫਸਲ ਨੂੰ ਮੰਡੀ ਵਿੱਚ ਲੈ ਕੇ ਜਾ ਰਹੇ ਆ ਤਾਂ ਉਹਨਾਂ ਨੇ ਸਿਰਫ ਆਪਣੀ ਫਸਲ ਦੀ ਲਹਾਈ ਤੇ ਆਪਣੀ ਫਸਲ ਦੀ ਸਫਾਈ ਦਾ ਹੀ ਰੇਟ ਦੇਣਾ ਹੈ ਤੇ ਇਹ ਚੀਜ਼ਾਂ ਉਹਨਾਂ ਦੇ ਜੇ ਫਾਰਮ ਦੇ ਵਿੱਚ ਮੈਂਸ਼ਨ ਹੋਣਗੀਆਂ। farmar ਆਪਣੀ ਫਸਲ ਨੂੰ ਵੇਚ ਕੇ ਆਪਦੇ ਆੜ੍ਹਤੀਏ ਤੋਂ ਇਮੀਡੀਏਟਲੀ ਆਪਦਾ ਜੇ ਫਾਰਮ ਕਲੈਕਟ ਕਰੇ, ਸੋ that ਉਹਨਾਂ ਨੂੰ ਇਹ ਚੀਜ਼ ਮੈਂਸ਼ਨ ਹੋਵੇ ਕਿ ਉਹਨਾਂ ਨੇ ਕਿੰਨੀ ਫਸਲ ਵੇਚੀ ਹੈ, ਕਿੰਨਾ ਉਹਨਾਂ ਨੂੰ ਰੇਟ ਮਿਲਿਆ, ਕਿੰਨਾ ਉਹਨਾਂ ਦਾ ਖਰਚਾ ਲੱਗਿਆ।
ਜੀ, ਸੋ ਕਿਸਾਨ ਵੀਰੋ, ਅਸੀਂ ਇਸ ਜਾਣਕਾਰੀ ਤੋਂ ਬਿਨਾਂ ਇੱਕ ਹੋਰ ਹਮੇਸ਼ਾ ਹੀ ਇਸ ਪ੍ਰੋਗਰਾਮ ਦੇ ਵਿੱਚ ਕਹਿੰਦੇ ਹਾਂ ਕਿ ਗੁਰੂ ਕਾਸ਼ੀ ਯੂਨੀਵਰਸਿਟੀ ਹਮੇਸ਼ਾ ਹੀ ਕਿਸਾਨਾਂ ਦੀ ਸਹਾਇਤਾ ਲਈ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਕਿਸੇ ਵੀ ਕਿਸਮ ਦੀ ਖੇਤੀ ਸੰਬੰਧੀ ਤੁਹਾਡਾ ਕੋਈ ਸਵਾਲ ਹੈ, ਖੇਤੀ ਸੰਬੰਧੀ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ, ਕੁਝ ਤੁਸੀਂ ਕਿਸੇ ਟ੍ਰੇਨਿੰਗ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਫਸਲਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਫਸਲਾਂ ਦੇ ਕੀੜੇ ਮਕੌੜਿਆਂ ਦੀ ਰੋਕਥਾਮ ਲਈ ਕਿਸੇ ਵੀ ਕਿਸਮ ਦੀ ਜਾਣਕਾਰੀ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਸਾਡੇ ਕੋਲ ਇੱਥੇ ਡਿਪਾਰਟਮੈਂਟ ਹੈਗਾ ਡਿਪਾਰਟਮੈਂਟ ਆਫ ਐਗਰੀਕਲਚਰ ਐਂਡ ਇਹਦੇ ਵਿੱਚ ਬਹੁਤ ਸਾਰੇ ਮਾਹਿਰ ਨੇ ਸਾਡੇ ਕੋਲ। ਜਿਵੇਂ ਅਸੀਂ ਪਹਿਲਾਂ ਮਿੱਟੀ ਦੀ ਪਰਖ ਦੀ ਵੀ ਗੱਲ ਕਰਦੇ ਹੈਗੇ ਆ। ਸਰ, ਇਹਦੇ ਬਾਰੇ ਵੀ ਤੁਸੀਂ ਥੋੜਾ ਜਿਹਾ ਦੱਸਣਾ ਚਾਹੋਗੇ ਵੀ ਫਸਲਾਂ ਬਾਰੇ ਕਿਸੇ ਕਿਸਮ ਦੀ ਜੇ ਸਾਡੇ ਕਿਸਾਨਾਂ ਨੂੰ ਕੋਈ ਪ੍ਰੋਬਲਮ ਹੈ ਬੀਜ ਦੇ ਸੰਬੰਧੀ ਖਾਸ ਕਰਕੇ?
ਹਾਂ, ਜਿਵੇਂ ਫੋਰ ਐਗਜ਼ਾਮਪਲ ਮੈਂ ਆਪਣੇ ਸਬਜੈਕਟ ਦੀ ਗੱਲ ਕਰਾਂ, ਮੇਰਾ ਸਬਜੈਕਟ ਹੈ ਐਗਰੀਕਲਚਰ ਇਕਨੋਮਿਕਸ ਦਾ। ਅਗਰ ਕਿਸੇ ਵੀ farmar ਨੂੰ ਇਸ ਚੀਜ਼ ਦਾ ਕਨਫਿਊਜ਼ਨ ਹੈ ਕਿ ਉਹਨਾਂ ਨੂੰ ਫਸਲ ਦਾ ਕਿੰਨਾ MSP ਮਿਲਣਾ ਚਾਹੀਦਾ, ਕਿੰਨਾ ਕੁ ਮੋਇਸਚਰ ਹੋਣਾ ਚਾਹੀਦਾ। ਫੋਰ ਐਗਜ਼ਾਮਪਲ ਆਪਾਂ ਫੀਲਡ ਦੇ ਵਿੱਚ ਗੱਲ ਕਰ ਰਹੇ ਹਾਂਗੇ, ਇੱਕ ਝੋਨੇ ਦਾ ਮੋਇਸਚਰ 14 ਤੋਂ ਲੈ ਕੇ 16% ਹੋਣਾ ਚਾਹੀਦਾ। ਅਗਰ ਉਸ ਤੋਂ ਜ਼ਿਆਦਾ ਮੋਇਸਚਰ ਹੈ ਤਾਂ ਉਹਦੀ ਕਾਟ ਕੱਟੀ ਜਾਂਦੀ ਹੈ। ਤਾਂ ਉਸ ਚੀਜ਼ਾਂ ਦੇ ਬਾਰੇ ਅਸੀਂ ਜਾਣਕਾਰੀ ਦੇ ਸਕਦੇ ਹਾਂ ਕਿ ਇੱਕ farmar ਕਿੰਨਾ ਕੁ ਮੋਇਸਚਰ ਲੈਵਲ ਮੇਨਟੇਨ ਕਰਕੇ ਆਪਦੀ ਫਸਲ ਨੂੰ ਮੰਡੀ 'ਚ ਲੈ ਕੇ ਜਾਵੇ ਤਾਂ ਕਿ ਉਹਨੂੰ ਸਹੀ ਰੇਟ ਮਿਲੇ, ਤੇ ਇੱਕ ਫਸਲ ਦਾ ਕਿੰਨਾ ਰੇਟ ਹੈ। ਉਹਨਾਂ ਦੇ ਜੇ ਫਾਰਮ ਜਾਂ ਉਹਨਾਂ ਦੇ ਨਾਲ ਕਈ ਵਾਰ ਆੜ੍ਹਤੀਏ ਕੀ ਕਰਦੇ ਆ, ਆਪਣੇ ਥੋੜਾ ਜ਼ਿਆਦਾ ਲਾਗਤ ਲਗਾ ਲੈਂਦੇ, ਸੋ that ਉਹਦੇ 'ਚ farmar ਦੀ ਐਕਸਪਲੋਇਟੇਸ਼ਨ ਹੁੰਦੀ ਹੈ। ਤਾਂ ਅਸੀਂ ਉਹਨਾਂ ਨੂੰ ਸ਼ੋਰਿਟੀ ਦੇਵਾਂਗੇ ਕਿ ਉਹਨਾਂ ਦੀ ਜੋ ਚੀਜ਼ ਹੈ, ਉਹਨਾਂ ਦੀ ਕੈਲਕੂਲੇਸ਼ਨ ਉਹਨਾਂ ਦੀ ਸਹੀ ਹੋਵੇ। ਤਾਂ ਅਗਰ ਕਿਸੇ farmar ਨੂੰ ਇਹ ਕਨਫਿਊਜ਼ਨ ਹੈ ਕਿ ਉਹਨਾਂ ਨੂੰ ਕਿੰਨਾ ਘੱਟ ਰੇਟ ਮਿਲਿਆ, ਉਹਦਾ ਕੀ ਰੀਜ਼ਨ ਆ, ਜਾਂ ਉਹਨਾਂ ਨੂੰ ਕਿੰਨੀ ਕਾਸਟ ਪੇ ਕਰਨੀ ਚਾਹੀਦੀ ਸੀ, ਉਹਦੇ ਲਈ ਉਹ ਸਾਡੇ ਕੋਲ ਆ ਸਕਦੇ ਨੇ, ਸਾਡੇ ਨਾਲ ਗੱਲ ਕਰ ਸਕਦੇ ਨੇ। ਅਸੀਂ ਉਹਨਾਂ ਨੂੰ ਦੱਸਾਂਗੇ ਕਿ ਉਹਨਾਂ ਦੀ ਇਹ ਚੀਜ਼ ਕਿਉਂ ਹੋਈ ਹੈ ਤੇ ਉਹਨਾਂ ਨੂੰ ਕਿੰਨਾ ਮੁੱਲ ਮਿਲਣਾ ਚਾਹੀਦਾ ਸੀ।
ਜੀ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇਹ ਜਾਣਕਾਰੀ ਸਾਂਝੀ ਕੀਤੀ। ਤੇ ਇਸ ਦੇ ਨਾਲ ਮੈਨੂੰ ਮਨਪ੍ਰੀਤ ਬਰਾੜ ਨੂੰ ਪ੍ਰੋਗਰਾਮ ਕਿਸਾਨ ਮੰਚ ਸਮਾਪਤ ਕਰਨ ਦੀ ਦਿਓ ਤੇ ਇੱਕ ਹੋਰ ਵਿਸ਼ੇ ਦੇ ਨਾਲ ਜਲਦੀ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।